ਕੀ ਕਰ ਮਾਗੇ ਰਹੀ ਜੀ ਇਹ ਦੰਗਰਾਂ ਦੀ ਦਵਾਈਆਂ ਨੇ ਇਹਨਾਂ ਦੇ ਪਾਣੀ ਉਹਦੇ ਕੋਲ ਹੀ ਹੋਣਾ ਜੀ ਉਹ ਤਾਂ ਘੱਟੇ ਕਰਦੇ ਛੱਡੇ ਉਹ ਤਾਂ ਉਹ ਘੱਟੇ ਚਾਹੁੰਦਾ ਲਾ ਕੇ ਨਾ ਨਾਮ ਕਹਿੰਦੇ ਵਿਆਹ ਇਹ ਤਾਂ ਮੁੰਡੇ ਤਾਂ ਵੀ ਛੇੜਾ ਦੁਫੜਾਤਾ ਨਾ ਮੁਰੇ ਮੁਰੇ ਚਲ ਕਿ ਤੁਸੀਂ ਆਬਜ਼ਰਵੀ ਕਰਨਾ ਹੈ ਤੇ ਬਾੜਦਾ ਵੀ ਕਰਨਾ ਹੈ ਨਹੀਂ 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 ਆਹ ਸਾਹਮਣੇ ਨਸ਼ੇ ਦੇ ਵਪਾਰੀ ਤੇ ਤਾਂ ਸਾਡੀ ਬਿਲਕੁਲ ਸਿੰਗਲ ਸਿੰਗਲ ਮੈਸੇਜ ਇਹੀ ਅਪੀਲ ਹੈ ਕਿ ਤੁਸੀਂ ਇਹ ਕੰਮ ਛੱਡ ਦੋ ਨਹੀਂ ਤਾਂ ਤੁਹਾਡੀ ਸਾਰੀ ਪ੍ਰੋਪਰਟੀਆਂ ਵੀ ਜ਼ਬਤ ਹੋ ਜਾਣਗੀਆਂ ਹੁਣ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਹੈ ਔਰ ਸਾਨੂੰ ਪਿੱਛੇ ਵੀ ਸਕਸੈਸ ਮਿਲੀ ਹੈ ਖੰਨਾ ਜ਼ਿਲ੍ਹੇ ਚ ਹੀ ਅਸੀਂ ਕਈ ਕਰੋੜਾਂ ਦੀ ਪ੍ਰੋਪਰਟੀ ਅਟੈਚ ਕਰਾ ਚੁੱਕੇ ਹਾਂ ਤੇ ਨਾਲ ਹੁਣ ਦਾ ਸਾਨੂੰ ਸ਼ੁਰੂ ਤੋਂ ਹੀ ਇਹ ਤਾਂ ਡਾਇਰੈਕਸ਼ਨ ਖੜੀ ਕਲੀਅਰ ਹੈ ਕਿ ਨਸ਼ੇ ਤੇ देयर ਇਜ਼ ਜ਼ੀਰੋ ਟੋਲਰੈਂਸ ਜੋ ਵੀ ਫੜਿਆ ਜਾਂਦਾ ਉਹਦੇ ਤੇ ਅਸ ਪਰ ਲਾਅ ਕਾਰਵਾਈ ਹੋਏ ਕਿਉਂਕਿ ਤੇ ਜਿਹੜੀ ਸਾਨੂੰ ਲੇਟੈਸਟ ਹੀ ਡਰੱਗਸ ਦੇ ਇਨਪੁਟਸ ਆਉਂਦੀਆਂ ਕਿ ਜਿੱਥੇ ਕੋਈ ਪੁਆਇੰਟ ਆਫ ਸੇਲ ਨਸ਼ਾ ਵੇਚਣ ਦੀ ਸ਼ਿਕਾਇਤ ਆਉਂਦੀ ਉਹਨਾਂ ਏਰੀਆ ਤੇ ਅਸੀਂ ਫੋਕਸ ਕਰਾਂਗੇ ਇਸ ਤੋਂ ਬਾਅਦ ਅਸੀਂ ਐਸ ਪਰ ਇਨਫੋਰਮੇਸ਼ਨ ਕੋਈ ਵੱਡੇ ਜੋ ਸਮਗਲਰਸ ਦਾ ਕਿਸੇ ਦਾ ਪਤਾ ਲੱਗਦਾ ਉਹਦੇ ਤੇ ਰਿਐਕਸ਼ਨ ਲਵਾਂਗੇ ਨਾਲ ਦੇ ਨਾਲ ਸਾਡੀ ਜਿਹੜੀ ਇਹਨਾਂ ਦੀ ਮੂਵੇਬਲਰ ਇਮੋਵੇਬਲ ਪ੍ਰੋਪਰਟੀ ਅਟੈਚ ਹੁੰਦੀ ਹੈ ਉਹਦਾ ਵੀ ਮਹਿੰਮ ਚੱਲ ਰਿਹਾ ਹੈ ਪਿਛਲੇ ਦਿਨਾਂ ਹੀ ਸਾਨੂੰ ਸਮਰਾਲੇ ਦੇ ਦੋ ਏਦਾਂ ਦੇ ਐਨਡੀਪੀਐਸ ਦੇ ਸਮਗਲਰਸ ਉਹਨਾਂ ਦੀ ਵੀ ਅਸੀਂ ਪ੍ਰੋਪਰਟੀ ਅਟੈਚ ਕਰਾਈ ਹੈ ਸੋ ਇਹ ਅਸੀਂ ਫਰੈਸ਼ ਫਿਗਰ ਨਾਲ ਇਹ ਕੰਟੀਨਿਊ ਕਰਾਂਗੇ ਤੇ ਵੱਧ ਤੋਂ ਵੱਧ ਇਹਦੇ ਚ ਅਸੀਂ ਪੁਆਇੰਟ ਆਫ ਸੇਲ ਦੇ ਜਿਹੜੇ ਪੈਡਲਰਸ ਹੈ ਉਹਨਾਂ ਨੂੰ ਫੜਾਂਗੇ ਅੱਜ ਵੀ ਇਸ ਟਾਈਮ ਵੀ ਡੀਐਸਪੀ ਖੰਨਾ ਔਰ ਪਾਇਲ ਵੀ ਆਪਣੇ ਆਪਣੇ ਏਰੀਆ ਚ ਕਰ ਜਿਹੜੇ ਵੀ ਸਾਡੇ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ ਸਪੈਸ਼ਲੀ ਜਿਹੜੇ ਰਿਪੀਟ ਜਿਹਨਾਂ ਤੇ बार-बार ਐਫਆਈਆਰਸ ਹੁੰਦੇ ਉਹਨਾਂ ਤੇ ਵੀ ਅਸੀਂ ਸਾਰਿਆਂ ਤੇ ਆਪਣਾ ਸਰਚ ਆਪਰੇਸ਼ਨਸ ਕੰਟੀਨਿਊ ਰੱਖੀ ਹੈ ਸਾਡਾ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਹੈ ਇਹ ਕੱਲ ਤੋਂ ਹੀ ਅਸੀਂ ਇਹ ਮੁਹਿੰਮ ਫਿਰ ਤੋਂ ਸਟਾਰਟ ਕੀਤੀ ਹੈਗੀ ਮਾਨਯੋਗ ਸੀਐਮ ਪੰਜਾਬ ਉਹ ਡੀਜੀਪੀ ਪੰਜਾਬ ਵੱਲੋਂ ਪੂਰੇ ਹੀ ਪੰਜਾਬ 'ਚ ਡਾਇਰੈਕਸ਼ਨਸ ਹੈ ਕਿ ਫਿਰ ਤੋਂ ਜਿਹੜੀ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਸੀ ਪਹਿਲਾਂ ਵੀ ਚੱਲੀ ਸੀ ਲਕਸ਼ਣਾ 'ਚ ਕਿਉਂਕਿ ਦੂਜੀ ਡਿਊਟੀਆਂ 'ਚ ਵੀ ਸਾਰੇ ਬਿਜ਼ੀ ਹੋ ਗਏ ਸੀ ਇਸ ਕਰਕੇ ਹੁਣ ਅਸੀਂ ਦੁਬਾਰਾ ਫਰੈਸ਼ એનર્ਜੀ ਦੇ ਨਾਲੇ ਸਾਡੇ ਕੋਲ ਜਿੰਨੇ ਵੀ ਪੁਰਾਣੇ ਇਸ ਤਰ੍ਹਾਂ ਦੇ ਹੌਟਸਪੌਟਸ ਸਾਰੇ ਜ਼ਿਲ੍ਹਿਆਂ 'ਚ ਜਿਵੇਂ ਮੈਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂ ਇੱਥੇ ਹੁਣ ਅਸੀਂ ਇਸ ਟਾਈਮ ਸਮਰਾਲਾ ਦੇ ਮਾਨੂਪੁਰ ਏਰੀਆ ਚ ਆਏ ਹੋਏ ਆ ਡੀਐਸਪੀ ਸਮਰਾਲਾ ਇਹਨਾਂ ਦੇ ਦੋਨੋਂ ਐਸਐਚਓਸ ਤੇ ਪੂਰੀ ਟੀਮ ਇੱਥੇ ਹੈਗੀ ਹੈ ਇਸੇ ਤਰ੍ਹਾਂ ਅਸੀਂ ਕੱਲ ਵੀ ਵੱਖਰੇ ਵੱਖਰੇ ਤਿੰਨੋਂ ਸਬਡਿਵੀਜ਼ਨਸ 'ਚ ਕਾਸਟ ਆਪਰੇਸ਼ਨ ਚਲਾਇਆ ਜਿਨ੍ਹਾਂ ਦੇ ਘਰੇ ਚੈਕਿੰਗ ਕੀਤੀ ਉਹਨਾਂ ਤੇ ਕੋਈ ਘਰੋਂ ਪ੍ਰਾਂਤੀ ਕੁਝ ਹੋਇਆ ਜੀ ਫਿਲਹਾਲ ਤਾਂ ਨਹੀਂ ਹੋਇਆ ਬਟ ਅਸੀਂ ਉਹਨਾਂ ਨੂੰ ਵਾਰਨ ਵੀ ਕਰਕੇ ਆਏ ਕਿਉਂਕਿ ਇੱਕ ਤਰ੍ਹਾਂ ਚ जितने ਅਸੀਂ आए ਹੁਣ ਤਾਂ ਪਹਿਲਾਂ ਦੋ ਪਰਚੇ ਹੈਗੇ ਐਨਡੀ ਦੇ ਔਰ ਦੂਜੇ ਪਰਚੇ ਸ਼ਰਾਬ ਦੇ ਪੁਰਾਣੇ ਕੁਝ ਪਰਚੇ ਇਨ ਦਾ ਰੀਸੈਂਟਲੀ ਵੀਕ ਐਕਸਾਈਜ਼ ਦਾ ਪਰਚਾ ਹੋਇਆ ਸੀਗਾ ਬਟ ਫਿਲਹਾਲ ਕੁਝ ਨਹੀਂ ਆ ਜੀ ਬਟ ਸਾਡੀ ਸਰਚ ਚ ਜਾਰੀ ਹੈ ਕੁਝ ਵੀ ਸਾਨੂੰ ਮਿਲਦਾ ਹੈ ਤਾਂ ਅਸੀਂ ਐਸ ਪਰ ਲਾ ਦੇਵਾਂਗੇ ਲੋਗਰ ਉਹ ਦੇਖਦੇ ਹਾਂ ਜੀ